ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ, ਤੁਹਾਡੇ ਚੈਨਲ ਦਾ ਨਾਮ Monika Dhawan Official ਹੈ। ਜਿਨ੍ਹੇ ਜਿਨ੍ਹੇ ਮੈਨੂੰ ਫੋਲੋ ਨਹੀਂ ਕੀਤਾ, ਉਹ ਮੈਨੂੰ ਫੋਲੋ ਕਰ ਲਓ। ਜਿਨ੍ਹੇ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਮੈਨੂੰ YouTube ਤੇ ਵੀ ਸਬਸਕ੍ਰਾਈਬ ਕਰ ਲਵੋ। ਮੇਰਾ ਸੇਮ ਨਾਮ, ਮੇਰਾ ਸੇਮ ਜੋ ਵੀ ਹੈ ਆਪਣਾ ਐਪ ਦਾ ਚੱਲ ਰਿਹਾ, ਉਹ ਇੱਕ YouTube and Facebook ਦੋਨਾਂ ਤੇ Monika Dhawan Official ਦਾ ਨਾਮ ਦਿੱਤਾ ਗਿਆ ਹੈ ਤੇ ਤੁਸੀਂ ਉਸ ਨੂੰ ਫੋਲੋ ਪੇਜ ਕਰ ਲਵੋ, ਹੈ ਨਾ? ਤੇ ਹਾਂਜੀ, ਕੱਲ ਸਾਡੇ ਮੋਦੀ ਸਰ ਆਏ ਸੀ ਸਪੀਚ ਦੇਣ ਲਈ ਤੇ ਆਲ ਖਬਰਾਂ ਦੇ ਵਿੱਚ, ਆਲ ਟੀਵੀ ਦੇ ਵਿੱਚ ਸਾਰਿਆਂ ਨੇ ਸੁਣਿਆ ਹੀ ਹੋਏਗਾ। ਔਰ ਕੱਲ ਇੱਕ ਸੰਦੂਰ ਡੇ ਟਾਈਮ ਦਿੱਤਾ ਗਿਆ ਸੀ, ਜਿਹਦੇ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਫੌਜੀ ਲੋਕ ਮਤਲਬ ਇਸ ਤਰ੍ਹਾਂ ਹੋ ਗਏ ਜਾਂ ਮਤਲਬ ਅਮਰ ਸ਼ਹੀਦ ਜਿਹਨੂੰ ਕਿਹਾ ਜਾ ਸਕਦਾ ਹੈ, ਕੁਛ ਵੀ ਲਗਾ ਲਓ, ਤੇ ਉਹਨਾਂ ਦੇ ਟਾਈਮ ਟੇਮ ਦੇ ਹਿਸਾਬ ਨਾਲ ਉਹਨਾਂ ਨੇ ਕੱਲ ਮੋਦੀ ਸਰ ਨੇ ਸੰਦੂਰ ਡੇ ਦਾ ਟਾਈਮ ਦਿੱਤਾ ਹੋਇਆ ਸੀ। ਔਰ ਜਿਹਦੇ ਵਿੱਚ ਕਿ ਉਹਨਾਂ ਨੇ ਲਾਈਟਿੰਗ ਦੀ ਜਿਹੜੀ ਕਿ ਸੰਭਾਵਨਾ ਉਹ ਵੀ ਆਫ ਕਰ ਦਿੱਤੀ ਹੋਈ ਸੀ। ਔਰ ਲਾਈਟਿੰਗ ਦਾ ਟਾਈਮ ਮੈਕਸਿਮਮ ਮਤਲਬ 9 ਕੁ ਵਜੇ ਦੇ ਪਾਸ-ਪਾਸ ਲਾਈਟ ਜਿਹੜੀ ਕਿ ਆਲ ਅੰਮ੍ਰਿਤਸਰ, ਸਾਡੇ ਪੰਜਾਬ ਅੰਮ੍ਰਿਤਸਰ ਦੇ ਵਿੱਚ ਤੇ ਚਲੋ ਚਲੀ ਗਈ ਸੀ ਔਰ ਲਾਈਟ 11:30 ਮੈਕਸਿਮਮ ਦੇ ਪਾਸ-ਪਾਸ ਆ ਚੁੱਕੀ ਸੀ, ਕਿਉਂਕਿ ਇੱਕ ਤੇ ਲਾਈਟਿੰਗ ਜਿਹੜੀ ਆਫ ਕਰਨ ਦਾ ਟਾਈਮ ਪੀਰੀਅਡ ਸੀ, ਉਹ ਇੱਕ ਤੇ ਹੈਗਾ ਸੀ ਕਿ ਨਾ ਕਿ ਮਤਲਬ ਟਾਈਮ ਸਿਰ 8 ਕੁ ਵਜੇ ਵਧਾ ਦੇਣੀ ਲਾਈਟ ਤੇ 5 ਵਜੇ ਉਸ ਵਕਤ ਟਾਈਮ ਤੇ ਲੈ ਕੇ ਆਣੀ। ਪਰ ਕੱਲ ਕੁਛ ਇਸ ਤਰ੍ਹਾਂ ਦਾ ਟਾਈਮ ਨਹੀਂ ਸੀ। ਕੱਲ ਉਹਨਾਂ ਨੇ ਨਾਰਮਲੀ 9 ਵਜੇ ਦਾ ਲਾਈਟ ਜਿਹੜਾ ਆਫ ਕਰ ਦਿੱਤਾ ਔਰ 11:30 ਵਜੇ ਲਾਈਟ ਨੂੰ ਉਹਨਾਂ ਨੇ ਸਟਾਰਟਸ ਕਰ ਦਿੱਤਾ। ਤੇ ਜਿਹੜੇ ਚਲੋ ਸਾਡੇ ਜੰਗ ਦੇ ਵਿੱਚ ਕੁਝ ਫੌਜੀ ਲੋਕ ਇਸ ਤਰ੍ਹਾਂ ਹੋ ਗਏ ਤੇ ਉਹਨਾਂ ਦੇ ਟਾਈਮ ਦੇ ਹਿਸਾਬ ਨਾਲ ਉਹਨਾਂ ਨੇ ਉਹਨਾਂ ਨੂੰ ਜੋ ਵੀ ਹੈ ਸੰਦੂਰ ਡੇ ਦਾ ਟਾਈਮ ਦਿੱਤਾ ਕਿ ਕਾਫੀ ਲੋਕ ਜਿਹੜੇ ਮਤਲਬ ਜਿਨ੍ਹਾਂ ਨੇ ਹਜੇ ਨਵਾਂ ਨਵਾਂ ਵਿਆਹ ਹੋਇਆ ਸੀ ਜਾਂ ਚੂੜਾ ਹੱਥੀਂ ਪਾਇਆ ਸੀ ਜਾਂ ਕਿਸ ਤਰ੍ਹਾਂ ਵੀ ਹੈ, ਤੇ ਟਾਈਮ ਤੋਂ ਪਹਿਲਾਂ ਹੀ ਉਹਨਾਂ ਦੇ ਨਾਲ ਬਹੁਤ ਬੁਰਾ ਹੋਇਆ। ਤੇ ਉਸ ਬਾਰੇ ਮੋਦੀ ਸਰ ਨੇ ਸਪੀਚ ਦਿੱਤੀ ਤੇ ਹੋਰ ਵੀ ਬਾਕੀ ਕੰਟੀਨਿਊ ਜਿਹੜੇ ਗੱਲਾਂ ਉਹਨਾਂ ਨੇ ਕਲੀਅਰ ਕੀਤੀਆਂ ਨੇ। ਤੇ ਅੱਗੇ ਵੀ ਮੈਂ ਪਰਮਾਤਮਾ ਅੱਗੇ ਦੁਆ ਕਰਾਂਗੀ ਕਿ ਸਭ ਕੁਝ ਠੀਕ ਠਾਕ ਰਵੇ, ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ, ਕੋਈ ਵੀ ਇਸ ਤਰ੍ਹਾਂ ਦੀ ਗੱਲਬਾਤ ਨਾ ਹੋਵੇ ਜਿਹਦੇ ਵਿੱਚ ਕੱਲ੍ਹ ਨੂੰ ਕੋਈ ਪ੍ਰੋਬਲਮ ਖੜੀ ਹੋਵੇ। ਤੇ ਬਾਕੀ ਮੈਂ ਅੱਗੇ ਵੀ ਤੁਹਾਨੂੰ ਕਹਿ ਚੁੱਕੀ ਹਾਂ, ਭਗਵਾਨ ਦੇ ਵਿੱਚ ਬਹੁਤ ਸ਼ਕਤੀ ਹੁੰਦੀ ਹੈ, ਪਰਮਾਤਮਾ 'ਚ ਬਹੁਤ ਸ਼ਕਤੀ ਹੁੰਦੀ ਹੈ। ਸਿਰਫ ਉਹਨੂੰ ਥੋੜਾ ਜਿਹਾ ਅਸੀਂ ਅਗਰ ਤਰੀਕੇ ਨਾਲ ਪਰਮਾਤਮਾ ਦਾ ਨਾਮ ਜਪੀਏ ਜਾਂ ਤਰੀਕੇ ਨਾਲ ਉਹਨੂੰ ਅਜ਼ਮਾਈਏ ਤੇ ਪੱਥਰਾਂ ਦੇ ਵਿੱਚੋਂ ਵੀ ਰੱਬ ਮਿਲ ਜਾਂਦਾ ਹੈ। ਤਾਂ ਫਿਰ ਇਹ ਤੇ ਸਾਡੇ ਚਲੋ ਆਪਣੇ ਗੁਰੂ ਮਹਾਰਾਜ ਜੀ ਜਾਂ ਪਰਮਾਤਮਾ ਹੈ, ਜਿਨ੍ਹਾਂ ਨੂੰ ਅਸੀਂ ਪੂਰਾ ਧਿਆਨ ਦੇ ਨਾਲ ਉਹਨਾਂ ਦਾ ਪ੍ਰਚਾਰ ਕਰਦੇ ਹਾਂ, ਪਾਠ ਕਰਦੇ ਹਾਂ, ਉਹਨਾਂ ਦੀ ਨੀਂਹ ਲਾਉਂਦੇ ਕਿ ਚਲੋ ਗੁਰੂ ਮਹਾਰਾਜ ਜੀ ਸਾਡੀ ਕਿਤੇ ਨਾ ਕਿਤੇ ਬੇਨਤੀ ਅਰਦਾਸ ਸੁਣ ਲੈਣ ਤੇ ਤਾਂ ਕਿ ਇਹ ਜੋ ਵੀ ਹੈ ਰੋਲਾ ਰੱਪਾ ਕਿਸੇ ਚੀਜ਼ ਦਾ ਵੀ ਹੈ, ਉਹ ਸ਼ਾਂਤ ਹੋ ਜਾਵੇ। ਤੇ ਬਾਕੀ ਮੌਸਮ ਬਹੁਤ ਹੋ ਰਿਹਾ ਜੇ ਖਰਾਬ, ਬਹੁਤ ਜ਼ਿਆਦਾ ਹੋ ਰਿਹਾ ਹੈ, ਕਿਉਂਕਿ ਥੋੜੇ ਟਾਈਮ ਤੱਕ ਭੱਦਰ ਕਾਲੀ ਜੀ ਦਾ ਮੇਲਾ, ਸਾਡੇ ਅੰਮ੍ਰਿਤਸਰ ਦੇ ਵਿੱਚ ਮਾਂ ਭੱਦਰ ਕਾਲੀ ਦਾ ਜਿਹੜਾ ਮੇਲਾ ਉਹ ਆਉਣ ਦੀ ਤਿਆਰੀ ਵਿੱਚ ਹੈ। ਮੈਕਸਿਮਮ 22 ਜਾਂ 23 ਤਰੀਕ ਦਾ ਉਹ ਮੇਲਾ ਸਟਾਰਟਸ ਹੋ ਰਿਹਾ ਹੈ। ਤੇ ਇਹ ਕੁਝ ਆਪਣੇ ਪੁਰਾਣੇ ਲੋਕਾਂ ਦੀ ਰੀਤੀ ਰਿਵਾਜ ਜਾਂ ਗੱਲਾਂ ਨੇ ਕਿ ਜਦੋਂ ਮਾਂ ਭੱਦਰ ਕਾਲੀ ਦਾ ਮੇਲਾ ਹੁੰਦਾ ਹੈ, ਉਦੋਂ ਮਤਲਬ ਹਮੇਸ਼ਾ ਦੀ ਤਰ੍ਹਾਂ, ਹਰ ਟਾਈਮ ਦੀ ਤਰ੍ਹਾਂ ਹਫਤਾ 15 ਦਿਨ ਪਹਿਲਾਂ ਹਨੇਰੀਆਂ ਬਹੁਤ ਸਾਰੀਆਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਮਿੱਟੀ, ਝੱਖੜ ਤੇ ਅਚਾਨਕ ਤਰ੍ਹਾਂ ਮੀਂਹ ਵੀ, ਬਾਰਿਸ਼ ਵੀ ਆ ਜਾਂਦੀ ਹੈ। ਤੇ ਇਹ ਚੀਜ਼ਾਂ ਜੋ ਜੀ ਵਡੇਰੇ ਸਾਡੇ ਕਹਿ ਚੁੱਕੇ ਨੇ, ਉਹ ਅੱਜ ਦੇ ਟਾਈਮ ਤੇ ਵੀ ਗੱਲਾਂ ਸਹੀ ਹੈ ਤੇ ਰਹਿੰਦੀ ਦੁਨੀਆ ਤੱਕ ਵੀ ਇਹ ਗੱਲਾਂ ਇਸ ਤਰ੍ਹਾਂ ਹੀ ਰਹਿਣਗੀਆਂ। ਤੇ ਭੱਦਰਕਾਲੀ ਜੀ ਦਾ ਮੇਲਾ, ਮਹਾਰਾਣੀ ਭੱਦਰਕਾਲੀ ਜਿਹਨੂੰ ਕਹਿੰਦੇ ਨੇ ਕਾਲੀ ਮਾਂ, ਤੇ ਕਾਲੀ ਮਾਤਾ ਜੀ ਦਾ ਮੇਲਾ ਆ ਰਿਹਾ ਹੈ ਤੇ ਬਹੁਤ ਸਾਰੇ ਮਤਲਬ ਉਹਦੇ ਕਾਰਨ ਝੱਖੜ ਮਿੱਟੀ ਸਾਡੇ ਬਹੁਤ ਉੱਡਦਾ। ਤੇ ਤੁਸੀਂ ਵੀ ਮੈਨੂੰ ਦੱਸਣਾ ਕਿਹਦੇ ਕਿਹਦੇ ਮੌਸਮ ਰਹਿੰਦਾ ਹੈ ਖਰਾਬ ਬਹੁਤ ਸਾਰਾ। ਅੰਮ੍ਰਿਤਸਰ ਦੇ ਵਿੱਚ ਅਸੀਂ ਰਹਿ ਰਹੇ ਹਾਂ ਤੇ ਬਾਕੀ ਜਿਹੜੇ ਆਲ ਸਿਟੀ ਦੇ ਵਿੱਚ ਰਹਿ ਰਹੇ, ਉਹਦੇ ਬਾਰੇ ਮੈਨੂੰ ਕੰਟੈਕਟ ਜ਼ਰੂਰ ਕਰਨਾ। ਤੇ ਬਾਕੀ ਹੋਰ ਵੀ ਗੱਲਾਂ ਤੇ ਬਹੁਤ ਨੇ ਮੇਰੇ ਕੋਲ ਕਰਨ ਲਈ, ਔਰ ਮੈਂ ਸੋਚਿਆ ਕਿ ਚਲੋ ਅੱਜ ਛੋਟੀ ਜਿਹੀ ਗੱਲ ਦੀ ਜਿਹੜੀ ਰਿਕੁਐਸਟ ਹੈ ਮੈਂ ਤੁਹਾਡੇ ਅੱਗੇ ਕਰਦੀ ਹਾਂ, ਜਿਹੜੇ ਕਿ ਮੋਦੀ ਸਰ ਸਾਡੇ ਆਏ ਸੀ, ਸਪੀਚ ਰਾਹੀਂ ਗੱਲਬਾਤ ਹੋਈ, ਜੋ ਵੀ ਸੁਣਿਆ ਸੰਦੂਰ ਡੇ ਨੂੰ ਲੈ ਕੇ, ਟਾਈਮ ਨੂੰ ਲੈ ਕੇ, ਤੇ ਉਹ ਸ਼ਹੀਦ ਜਿਹੜੇ ਸਾਡੇ ਹੋ ਚੁੱਕੇ ਨੇ ਫੌਜੀ ਵੀਰ, ਤੇ ਉਹਨਾਂ ਬਾਰੇ ਗੱਲਬਾਤ ਜਿਹੜੀ ਵੀ ਉਹਨਾਂ ਨੇ ਨੋਟੀਫਿਕੇਸ਼ਨਸ ਪੂਰਾ ਕਲੀਅਰ ਆਪਣੀ ਪਬਲਿਕ ਪਲੇਸ ਨੂੰ ਕੀਤਾ। ਤੇ ਬਾਕੀ ਹੋਰ ਵੀ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦੀ ਹਾਂ ਕਿ ਅੱਜ ਕੱਲ੍ਹ ਥੋੜ੍ਹਾ ਜਿਹਾ ਮੌਸਮ ਦਾ ਜਿਹੜਾ ਵੀ ਹੈ ਰੁਤਬਾ, ਉਹ ਫੜਿਆ ਨਹੀਂ ਜਾ ਰਿਹਾ, ਕਿਉਂਕਿ ਕੁਦਰਤ ਦੇ ਰੰਗਾਂ ਦਾ ਕੁਛ ਪਤਾ ਨਹੀਂ ਲੱਗਦਾ, ਕੁਦਰਤ ਕਿਹੜੀ ਖੇਡ ਖਿਡਾਉਂਦੀ ਹੈ, ਕਦੋਂ ਕਰਦੀ ਹੈ, ਕਿਸ ਤਰ੍ਹਾਂ ਨਹੀਂ ਹੈ। ਤੇ ਇਸ ਲਈ ਇਹਦੇ ਵਿੱਚ ਸਿਰਫ ਪਰਮਾਤਮਾ ਦੀ ਮਰਜ਼ੀ ਹੈ, ਸਾਡੇ ਕਿਸੇ ਦੀ ਮਰਜ਼ੀ ਨਹੀਂ ਚੱਲ ਸਕਦੀ। ਤੇ ਇਸ ਲਈ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਜੇ ਚੱਲ ਸਕਦਾ, ਹੈ ਨਾ। ਤੇ ਬਾਕੀ ਮੈਂ ਤੁਹਾਡੀ Monika Dhawan, ਜ਼ਿਆਦਾ ਗੱਲਬਾਤ ਨਹੀਂ ਕਰਾਂਗੀ। ਮੇਨ ਮੇਨ ਪੁਆਇੰਟ ਦੀਆਂ ਗੱਲਾਂ ਸੀ ਜਿਹੜੀਆਂ ਮੈਂ ਤੁਹਾਨੂੰ ਕਲੀਅਰ ਕੀਤੀਆਂ ਨੇ। ਤੇ ਬਾਕੀ ਤੁਸੀਂ ਆਪਣੇ ਪਰਿਵਾਰ ਸਮੇਤ ਆਪਣੇ ਘਰ ਵਿੱਚ ਸਭ ਵਧੀਆ ਰਹੋ, ਠੀਕ ਠਾਕ ਰਹੋ, ਤੰਦਰੁਸਤ ਰਹੋ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਹੁਤ ਸਾਰੀਆਂ ਫੋਟੋਜ਼ ਦੇ ਵਿੱਚ ਕਮੈਂਟਸ ਆ ਰਹੇ ਨੇ, ਬਹੁਤ ਸਾਰੇ ਲਾਈਕ ਆ ਰਹੇ ਨੇ। ਹਰ ਇੱਕ ਕੋਈ ਪੁੱਛ ਰਿਹਾ, "ਮੈਮ, ਤੁਸੀਂ ਕਿੱਥੋਂ ਦੇ, ਕਿੱਥੋਂ ਦੇ?" ਮੈਨੂੰ ਨਹੀਂ ਸਮਝ ਲੱਗਦੀ ਕਿ ਮੈਂ ਬਹੁਤ ਵਾਰ ਕਹਿ ਚੁੱਕੀ ਹਾਂ ਕਿ ਮੈਂ ਅੰਮ੍ਰਿਤਸਰ ਪੰਜਾਬ ਦੀ ਰਹਿਣ ਵਾਲੀ ਹਾਂ। ਫਿਰ ਵੀ ਜਿਹੜੇ ਨੌਨ ਮੇਰੇ ਨਵੇਂ ਜੁੜਦੇ ਨੇ, ਉਹ ਮੈਨੂੰ ਹਰ ਵਕਤ ਦੀ ਤਰ੍ਹਾਂ ਹਮੇਸ਼ਾ ਇੱਕ ਹੀ ਪੁਆਇੰਟ ਦੀ ਗੱਲ ਪੁੱਛਦੇ ਨੇ, ਤੇ ਫਿਰ ਵੀ ਮੈਨੂੰ ਚਲੋ ਮੈਨੂੰ ਦੱਸਣਾ ਪੈਂਦਾ। ਤੇ ਬਾਕੀ ਬਹੁਤ ਵਧੀਆ ਲੱਗ ਰਿਹਾ, ਤੁਸੀਂ ਅੱਛੇ ਅੱਛੇ ਫੋਟੋਸ ਨੂੰ ਲਾਈਕ ਕਰ ਰਹੇ ਹੋ, ਕਮੈਂਟਸ ਕਰ ਰਹੇ ਹੋ। ਬਾਕੀ ਜਿਹੜੀ ਮੈਂ ਹੈਡਲਾਈਨਸ ਜਿਹੜੀਆਂ ਵੀ ਮੈਂ ਆਪਣੀ ਫੋਟੋ ਰਾਹੀਂ ਲਿਖਦੀ ਹਾਂ ਜਾਂ ਮਤਲਬ ਖੁਦ ਰਾਈਟਿੰਗਸ ਕਰਦੀ ਹਾਂ, ਉਹ ਮੈਂ ਸਿਰਫ ਆਪਣੇ ਆਪ ਨਾਲ ਕਰਦੀ ਹਾਂ, ਕਿਉਂਕਿ ਮੈਨੂੰ ਹੁੰਦਾ ਕਿ ਉਸ ਲਾਈਨ ਦੀ ਫੋਟੋ ਦੇ ਉੱਪਰ ਉਹੀ ਲਾਈਨ ਵਧੀਆ ਲੱਗਦੀ ਹੈ ਜਿਹੜੀ ਫੋਟੋ ਦਾ ਰੁਤਬਾ ਹੋਵੇ। ਤੇ ਬਾਕੀ ਕਾਫੀ ਕਮੈਂਟਸ ਆ ਰਹੇ ਆ ਕਿ ਲੋਕੀ ਅੱਜ ਕੱਲ੍ਹ ਰੰਗ ਕਾਲੇ ਨੂੰ ਦੇਖਦੇ ਨੇ ਤੇ ਅਮੀਰੀ, ਪੈਸਾ ਸਭ ਕੁਛ ਹੈ, ਇਹ ਪਹਿਲਾਂ ਇੰਪੋਰਟੈਂਟ ਰੱਖਦਾ। ਤੇ ਮੈਂ ਉਹਨਾਂ ਨੂੰ ਕਹਿ ਦੇਵਾਂ ਜੀ, ਪਲੀਜ਼ ਰਿਕੁਐਸਟ ਹੈ, ਰੰਗ ਕਾਲਾ ਹੋਵੇ, ਗੋਰਾ ਹੋਵੇ, ਉਹਦੇ ਚੀਜ਼ ਦੇ ਨਾਲ ਕੋਈ ਮਤਲਬ ਨਹੀਂ ਜੇ ਹੁੰਦਾ। ਤੇ ਪੈਸਾ ਇੰਪੋਰਟੈਂਟ ਆ, ਠੀਕ ਹੈ, ਪੈਸਾ ਅੱਜ ਦੇ ਟਾਈਮ 'ਚ ਇੱਕ ਉਹ ਚੀਜ਼ ਬਣ ਚੁੱਕੀ ਹੈ ਕਿ ਜਿਹਦੇ ਨਾਲ ਅਸੀਂ ਜ਼ਿੰਦਗੀ 'ਚ ਸਭ ਕੁਝ ਖਰੀਦ ਸਕਦੇ ਹਾਂ।
ਤੇ ਪਰ ਜਿਹੜਾ ਇੱਕ ਹੁੰਦਾ ਹੈ ਨਾ ਪਿਆਰ, ਮੁਹੱਬਤ, ਪਰਿਵਾਰ, ਇਹ ਚੀਜ਼ਾਂ ਪੈਸੇ ਨਾਲ ਨਹੀਂ ਜੀ ਖਰੀਦੀਆਂ ਜਾਂਦੀਆਂ, ਇਹ ਬਿਨ ਪੈਸੇ ਤੋਂ ਹੀ ਮਿਲਦੀਆਂ ਨੇ ਤੇ ਉਹ ਕਰਮਾਂ ਔਰ ਨਸੀਬਾਂ ਵਾਲਿਆਂ ਨੂੰ ਮਿਲਦੀਆਂ ਨੇ। ਤੇ ਇਸ ਲਈ ਇਹ ਚੀਜ਼ਾਂ ਨੂੰ ਤੁਸੀਂ ਨਾ ਸੋਚਿਆ ਕਰੋ, ਨਾ ਮੈਨੂੰ ਕਮੈਂਟਸ 'ਚ ਲਿਖਿਆ ਕਰੋ ਕਿ ਮਤਲਬ ਅੱਜ ਕੱਲ੍ਹ ਰੰਗ ਕਾਲਾ, ਗੋਰਾ, ਇਹ ਚੀਜ਼ਾਂ ਜੋ ਵੀ ਹੈ, ਤੁਸੀਂ ਮਤਲਬ I think ਤੁਸੀਂ ਪਬਲਿਕ ਵਿੱਚ ਮੈਂ ਮੈਸੇਜ ਸਾਰੇ ਕਮੈਂਟਸ 'ਚ ਸ਼ੋਅ ਕੀਤੇ ਹੋਏ ਨੇ, ਪਤਾ ਤੁਹਾਨੂੰ ਲੱਗ ਹੀ ਜਾਂਦਾ ਹੋਏਗਾ ਕਿੰਨੇ ਕਿਹੜਾ ਮੈਸੇਜ ਦਿੱਤਾ ਹੈ, ਕਿੰਨੇ ਕਿਹੜਾ ਮੈਸੇਜ ਨਹੀਂ ਦਿੱਤਾ। ਤੇ ਕੋਸ਼ਿਸ਼ ਕਰੋ ਆਪਣੀ ਸੋਚ ਨੂੰ ਬਦਲੋ। ਅਸੀਂ ਕਿਸ ਸੋਚ ਦੇ ਵਿੱਚ ਡੁੱਬੇ ਹੋਏ ਹਾਂ, ਕਿਸ ਸਮੇਂ ਦੇ ਵਿੱਚ ਡੁੱਬੇ ਹਾਂ। ਗੋਰਾ ਰੰਗ, ਕਾਲਾ ਰੰਗ, ਇਹ ਚੀਜ਼ਾਂ ਦਾ ਮਨ ਭਾਵ ਨਹੀਂ ਕਰਦਾ। ਇਨਸਾਨ ਦਾ ਦਿਲ ਤੇ ਇੱਕ ਇਨਸਾਨ ਦੀ ਜਿਹੜੀ ਹੁੰਦੀ ਹੈ ਨਾ ਨੀਅਤ, ਉਹ ਦੋ ਚੀਜ਼ਾਂ ਦੇ ਪ੍ਰਕਾਰ ਤੇ ਸਹੀ ਹੋਣੀ ਚਾਹੀਦੀ ਹੈ। ਬਾਕੀ ਦੁਨੀਆ ਦੇ ਵਿੱਚ ਅਮੀਰ ਗਰੀਬ ਇਹ ਚੀਜ਼ਾਂ ਤੇ ਮੈਨੂੰ ਤਾਂ ਲੱਗਦਾ ਕਿ ਅੱਜ ਕੱਲ੍ਹ ਮਾੜੇ ਤੋਂ ਮਾੜਾ ਬੰਦਾ ਜਿਹੜਾ ਉਹ ਵੀ ਰੋਟੀ ਖਾ ਕੇ ਆਪਣੇ ਘਰ ਸੋ ਰਿਹਾ ਹੈ ਨਾ। ਤੇ ਜਿਹਦੇ ਘਰ ਕਹਿੰਦੇ ਨੇ ਦਾਲ, ਦਲੀਆ, ਆਟਾ, ਰੋਟੀ ਸਭ ਪੱਕਦਾ ਹੋਵੇ ਤੇ ਉਹ ਦੁਨੀਆ ਦਾ ਅੱਜ ਤੋਂ ਪਹਿਲਾ ਟਾਈਮ ਤੇ ਬੰਦਾ ਜਿਹੜਾ ਕਰੋੜ ਬੰਦਾ ਹੈਗਾ। ਤੇ ਇਸ ਸੋਚ ਨੂੰ, ਇਸ ਥਾਟ ਨੂੰ ਆਪਣੇ ਦਿਮਾਗ ਚੋਂ ਕੱਢੋ, ਇਹ ਚੀਜ਼ਾਂ ਜ਼ਰੂਰੀ ਨਹੀਂ ਹੁੰਦੀਆਂ। ਤੇ ਬਾਕੀ ਬਿਨਾਂ ਗੱਲਬਾਤ ਕੀਤੇ ਆਪਣੀ ਮੈਂ ਜਿਹੜੀ ਵੀ ਗੱਲਬਾਤ ਹੋਈ ਹੈ ਵੀਡੀਓਜ਼ ਨੂੰ ਲੈ ਕੇ ਜਾਂ ਸਪੀਚ ਨੂੰ ਲੈ ਕੇ, ਮੈਂ ਇੱਥੇ ਹੀ ਸਮਾਪਤ ਕਰਦੀ ਹਾਂ। ਬਾਕੀ ਮੈਂ ਤੁਹਾਡੀ Monika Dhawan, ਤੁਹਾਡੇ ਚੈਨਲ ਦੇ ਨਾਲ ਮੈਂ ਜੁੜਦੀ ਰਵਾਂਗੀ। ਤੁਸੀਂ ਆਪਣੇ ਚੈਨਲ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਹੋ ਤੇ ਹਰ ਇੱਕ ਵੀਡੀਓਜ਼ 'ਚ ਲੈ ਕੇ ਤੁਹਾਡੇ ਨਾਲ ਇੱਦਾਂ ਹੀ ਗੱਲਬਾਤ ਕਰਦੀ ਰਿਹਾ ਕਰਾਂਗੀ। ਸੋ ਧੰਨਵਾਦ, thank you so much.